ਚਾਹ ਧਰੀ ਵੀ ਆ ਨਾਲ, ਦਹੀਂ ਦੀ ਚਾਹ ਬਣ ਰਹੀ ਆ, ਨਾਲ ਰੋਟੀ ਲੈ ਰਹੀ ਆ ਮੇਰੇ ਵਾਸਤੇ। ਗੋਲ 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 ਰੋਟੀ ਲੈ ਰਹੀ ਆ, ਨਾਲ ਚਾਹ ਬਣ ਰਹੀ ਆ। ਕਿਹੜਾ ਇਹ? ਆ ਉਧਰ ਸਬਜ਼ੀ ਵੀ ਧਰਤੀ, ਫਰਾਈ ਪੈਨ ਵੀ ਧਰਤਾ।
ਲੈ, ਇਹ ਕਿੰਨੇ ਸੋਹਣੇ ਲੱਗਦੇ ਫੁਕਰੀ।
ਮੋਟੋ, ਦਹੀਂ ਤਾਂ ਲਿਆ ਦੇ ਕੱਢ ਕੇ। ਮੋਟੋ, ਦਹੀਂ ਤਾਂ ਲਿਆ ਦੇ ਕੱਢ ਕੇ।
ਓਏ ਜ਼ੋਰ ਵੇਖੋ, ਤਵਾ ਸੜ ਜਾਣਾ, ਗੈਸ ਘੱਟ ਕਰ।
ਇੱਧਰ ਚਾਹ ਬਣਾ ਕੇ ਧਰਤੀ ਆ ਦਹੀਂ ਦੀ, ਤੇ ਇੱਧਰ ਹੁਣ ਰੋਟੀ ਲੈ ਰਹੀ ਆ। ਭਾਂਡੇ ਮੇਲੇ ਤੋਂ। ਗੋਲ ਗੋਲ। ਭੂਆ ਨੂੰ ਪੁੱਛੀ ਕਿ ਰੋਟੀ ਖਾਣੀ ਆ ਜਾ। ਪਤਾ ਨਹੀਂ ਖਣੀ ਇੱਥੋਂ ਲੈ ਕੇ ਗਈ ਸੀ, ਖਣੀ ਇੱਥੋਂ ਲਏ ਸੀ।
ਇੱਥੋਂ ਤੁਹਾਡੇ ਤਾਂ ਇਹ
ਰਮਨ ਨੂੰ ਪਤਾ। ਭੂਆ ਨੂੰ ਕਹ ਗੋਗੋ ਰੋਟੀ ਖਾਣੀ ਆ।
ਟੈਸਟ।